ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰੇ ਪਿਆਰੇ ਦੋਸਤੋ, ਸਵਾਗਤ ਕਰਦਾ ਹਾਂ ਤੁਹਾਡੇ ਆਪਣੇ ਅਫੀਸ਼ੀਅਲ YouTube channel PB77 study point ਤੇ। ਸੋ ਜਿਹੜੇ ਦੋਸਤ PSPCL ਨਾਲ ਰਿਲੇਟਡ, ਜਿਵੇਂ ਗਰੇਡ 2, APPRENTICESHIP ਜਾਂ ALM ਜਾਂ ਟੈਸਟ ਮਕੈਨਿਕ ਦੀ ਤਿਆਰੀ ਕਰ ਰਹੇ ਹਨ, ਉਹਨਾਂ ਲਈ ਕਲਾਸ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਸੋ ਬੇਸਿਕ MCQ ਹਨ ਜਿਹੜੇ ਕਿ ਵਾਰ-ਵਾਰ ਆਲ ਕੰਪੀਟੀਟਿਵ ਐਗਜ਼ਾਮ ਬਿਜਲੀ ਬੋਰਡ ਨਾਲ ਰਿਲੇਟਡ ਉਹਨਾਂ ਦੇ ਵਿੱਚ ਪੁੱਛੇ ਜਾਂਦੇ ਹਨ। ਸੋ ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਉਣਗੇ ਜੀ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਉਂਦੀ ਹੈ, ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਨਾਲ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਸੋ ਜੇਕਰ ਤੁਸੀਂ ਸਾਡੀਆਂ ਸਾਰੀਆਂ ਕਲਾਸਾਂ ਦੀਆਂ PDF ਆਪਣੇ ਮੋਬਾਈਲ ਫੋਨ ਤੇ ਲੈਣਾ ਚਾਹੁੰਦੇ ਹੋ ਤਾਂ ਇਸ ਨੰਬਰ 96461 15144, ਇਸ ਨੰਬਰ ਤੇ ਤੁਸੀਂ ਓਨਲੀ 200 ਰੁਪਏ ਗੂਗਲ ਪੇ ਜਾਂ ਫੋਨ ਪੇ ਕਰਕੇ ਸਾਨੂੰ ਇਸੇ ਨੰਬਰ ਤੇ ਸਕਰੀਨਸ਼ਾਟ ਭੇਜ ਸਕਦੇ ਹੋ। ਤੁਹਾਨੂੰ ਤੁਰੰਤ 1000 1200 ਦੇ ਕਰੀਬ MCQ ਮਿਲ ਜਾਣਗੇ। ਜੇਕਰ ਤੁਸੀਂ ਸਾਡੇ WhatsApp group ਦੇ ਵਿੱਚ ਜੁੜਨਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ, ਉੱਥੋਂ ਤੁਸੀਂ ਜਾ ਕੇ ਸਿੱਧਾ ਡਾਇਰੈਕਟ ਜੁਆਇਨ ਹੋ ਸਕਦੇ ਹੋ ਜੀ। ਸੋ ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾ ਕੁਐਸਚਨ ਹੈ ਜੀ, ਅਲਟਰਨੇਟਰ ਕੀ ਹੁੰਦਾ ਹੈ? ਅਲਟਰਨੇਟਰ ਕੀ ਹੁੰਦਾ ਹੈ? ਆਪਸ਼ਨਸ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ DC ਪੈਦਾ ਕਰਨ ਵਾਲੀ ਮਸ਼ੀਨ, ਦੂਸਰਾ ਹੈ AC ਪੈਦਾ ਕਰਨ ਵਾਲੀ ਮਸ਼ੀਨ, ਜਾਂ ਉਪਰੋਕਤ ਊੜਾ ਅਤੇ ਐੜਾ ਦੋਨੋਂ, ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਸੋ ਇਸ ਦਾ ਦੋਸਤੋ ਜੋ ਰਾਈਟ ਆਨਸਰ ਬਣਦਾ ਹੈ ਉਹ ਹੈ AC supply ਪੈਦਾ ਕਰਨ ਵਾਲੀ ਮਸ਼ੀਨ ਜਾਂ ਯੰਤਰ। ਆਪਸ਼ਨ ਐੜਾ ਇਸ ਦਾ ਬਿਲਕੁਲ ਰਾਈਟ ਆਨਸਰ ਹੈ ਦੋਸਤੋ। ਅਲਟਰਨੇਟਰ ਕੀ ਹੁੰਦਾ ਹੈ? ਇੱਕ AC ਪੈਦਾ ਕਰਨ ਵਾਲੀ ਮਸ਼ੀਨ ਹੁੰਦੀ ਹੈ ਦੋਸਤੋ। ਨੈਕਸਟ ਕੁਐਸਚਨ ਚਲੀਏ ਦੋਸਤੋ, ਕੁਐਸਚਨ ਨੰਬਰ ਹੈ 2, ਅਲਟਰਨੇਟਰ ਅਤੇ DC generator ਵਿੱਚ ਕੀ ਅੰਤਰ ਹੁੰਦਾ ਹੈ? ਅਲਟਰਨੇਟਰ ਅਤੇ DC generator ਦੇ ਵਿੱਚ ਕੀ ਅੰਤਰ ਹੁੰਦਾ ਹੈ? ਆਪਸ਼ਨਸ ਤੁਹਾਡੇ ਸਾਹਮਣੇ ਦਿੱਤੀਆਂ ਹਨ, ਦੋਵੇਂ ਇੱਕੋ ਹੀ ਚੀਜ਼ ਦੇ ਹਨ। ਅਲਟਰਨੇਟਰ ਵਿੱਚ ਫੀਲਡ ਘੁੰਮਦਾ ਹੈ ਤੇ ਆਰਮੇਚਰ ਸਥਿਰ ਰਹਿੰਦਾ ਹੈ, ਦੋਹਾਂ ਵਿੱਚ ਆਰਮੇਚਰ ਹੁੰਦਾ ਹੈ, ਜਾਂ DC generator ਵਿੱਚ ਫੀਲਡ ਨਹੀਂ ਹੁੰਦਾ। ਸੋ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ ਉਹ ਹੋ ਜਾਏਗਾ ਅਲਟਰਨੇਟਰ ਵਿੱਚ ਫੀਲਡ ਘੁੰਮਦਾ ਹੈ ਅਤੇ ਆਰਮੇਚਰ ਸਥਿਰ ਹੁੰਦਾ ਹੈ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਚੱਲੀਏ ਜੀ। ਕੁਐਸਚਨ ਨੰਬਰ ਹੈ 3, ਕਹਿ ਰਿਹਾ ਸਥਿਰ ਆਰਮੇਚਰ ਅਤੇ ਘੁੰਮਣ ਵਾਲੇ ਫੀਲਡ ਦੇ ਕੀ ਫਾਇਦੇ ਹਨ? ਸ਼ੀਲਡ ਵੈਲਡਿੰਗ ਕਾਫੀ ਹਲਕੀ ਹੁੰਦੀ ਹੈ ਅਤੇ ਇਸ ਕਰਕੇ ਕਾਫੀ ਤੇਜ਼ ਸਪੀਡ ਤੇ ਘੁਮਾਇਆ ਜਾ ਸਕਦਾ ਹੈ, ਜਾਂ ਤੇਜ਼ ਸਪੀਡ ਹੋਣ ਕਾਰਨ ਉੱਚ ਵੋਲਟੇਜ ਪੈਦਾ ਕੀਤੀ ਜਾ ਸਕਦੀ ਹੈ, ਜਾਂ ਉੱਚ ਵੋਲਟੇਜ ਸਥਿਰ ਹਿੱਸੇ ਵਿੱਚ ਪੈਦਾ ਹੁੰਦੀ ਹੈ ਤੇ ਜਿਸ ਦੀ ਇੰਸੂਲੇਸ਼ਨ ਕਰਨੀ ਸੌਖੀ ਹੁੰਦੀ ਹੈ, ਜਾਂ ਐੜਾ ਅਤੇ ਈੜੀ ਦੋਵੇਂ। ਹਾਂਜੀ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ, ਉਹ ਹੋ ਜਾਏਗਾ ਤੇਜ਼ ਸਪੀਡ ਹੋਣ ਕਾਰਨ ਉੱਚ ਵੋਲਟੇਜ ਪੈਦਾ ਕੀਤੀ ਜਾ ਸਕਦੀ ਹੈ ਅਤੇ ਉੱਚ ਵੋਲਟੇਜ ਸਥਿਰ ਹਿੱਸੇ ਵਿੱਚ ਪੈਦਾ ਹੁੰਦੀ ਹੈ ਤੇ ਜਿਸ ਦੀ ਇੰਸੂਲੇਸ਼ਨ ਕਰਨੀ ਸੌਖੀ ਹੁੰਦੀ ਹੈ। ਇਸ ਦਾ ਰਾਈਟ ਆਨਸਰ ਹੈ ਸੱਸਾ, ਐੜਾ ਅਤੇ ਈੜੀ ਦੋਵੇਂ। ਨੈਕਸਟ ਕੁਐਸਚਨ ਚਲੀਏ ਦੋਸਤੋ, ਕੁਐਸਚਨ ਨੰਬਰ ਹੈ 4। ਕਹਿ ਰਿਹਾ ਅਲਟਰਨੇਟਰ ਵਿੱਚ ਕਿਹੜੇ-ਕਿਹੜੇ ਹਿੱਸੇ ਹੁੰਦੇ ਹਨ? ਰੋਟਰ ਹੁੰਦਾ ਹੈ, ਸਟਰਕਚਰ ਹੁੰਦਾ ਹੈ, ਐਕਸਾਈਟਰ ਹੁੰਦਾ ਹੈ ਜਾਂ ਉਪਰੋਕਤ ਸਾਰੇ। ਦੋਸਤੋ, ਇਸ ਦਾ ਰਾਈਟ ਆਨਸਰ ਹੈ ਉਪਰੋਕਤ ਸਾਰੇ। ਰੋਟਰ ਵੀ ਹੁੰਦਾ ਹੈ, ਸਟਰਕਟਰ ਵੀ ਹੁੰਦਾ ਹੈ, ਸਟੇਟਰ ਐਕਸਾਈਟਰ ਵੀ ਹੁੰਦਾ ਹੈ, ਉਪਰੋਕਤ ਆਲ ਓਵਰ। ਨੈਕਸਟ ਕੁਐਸਚਨ ਚਲੀਏ ਦੋਸਤੋ, ਕੁਐਸਚਨ ਨੰਬਰ ਹੈ 5। ਕਹਿ ਰਿਹਾ ਅਲਟਰਨੇਟਰ ਦੁਆਰਾ ਪੈਦਾ ਕੀਤੇ ਜਾਣ ਵਾਲੇ ਏਸੀ ਅਤੇ ਏਸੀ ਦੀ ਫ੍ਰੀਕੁਐਂਸੀ ਕਿੰਨਾਂ ਗੱਲਾਂ ਤੇ ਨਿਰਭਰ ਕਰਦੀ ਹੈ? ਆਪਸ਼ਨਾਂ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਰੋਟਰ ਦੀ ਸਪੀਡ ਤੇ, ਪੋਲਾਂ ਦੀ ਗਿਣਤੀ ਤੇ, ਊੜਾ ਤੇ ਐੜਾ ਦੋਨੋਂ, ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਸੋ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ, ਉਹ ਹੋ ਜਾਏਗਾ ਰੋਟਰ ਦੀ ਸਪੀਡ ਤੇ ਤੇ ਪੋਲਾਂ ਦੀ ਗਿਣਤੀ ਤੇ, ਊੜਾ ਤੇ ਐੜਾ ਦੋਨੋਂ। ਲੱਗੀ ਸਮਝ ਦੋਸਤੋ? ਸੋ ਜੇਕਰ ਤੁਹਾਨੂੰ ਇਹ ਸਾਡੀ ਵੀਡੀਓ ਪਸੰਦ ਆਉਂਦੀ ਹੈ ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ। ਨੈਕਸਟ ਕੁਐਸਚਨ ਚਲੀਏ ਦੋਸਤੋ, ਕੁਐਸਚਨ ਨੰਬਰ ਹੈ 6। ਅਲਟਰਨੇਟਰ ਰੋਟਰ ਦੀ ਸਪੀਡ, ਸੌਰੀ, ਅਲਟਰਨੇਟਰ ਰੋਟਰ ਦੀ ਸਪੀਡ ਕਿਸ ਸਮੀਕਰਨ ਨਾਲ ਦਰਸਾਈ ਜਾਂਦੀ ਹੈ? ਹਾਂਜੀ, ਕਿਸ ਸਮੀਕਰਨ ਨਾਲ ਦਰਸਾਈ ਜਾਂਦੀ ਹੈ? ਹਾਂਜੀ, ਤਾਂ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੋ ਜਾਏਗਾ n ਬਰਾਬਰ 120 x f oblique p bracket ਬੰਦ। ਤਾਂ ਰਾਈਟ ਆਨਸਰ ਹੈ ਦੋਸਤੋ ਊੜਾ।
ਨੈਕਸਟ ਕੁਐਸਚਨ ਚੱਲੀਏ ਦੋਸਤੋ। ਕੁਐਸਚਨ ਨੰਬਰ ਹੈ 7। ਜੇਕਰ ਕਿਸੇ ਅਲਟਰਨੇਟਰ ਦੇ ਪੋਲਾਂ ਦੇ ਗਿਣਤੀ ਦੁੱਗਣੀ ਕਰ ਦਿੱਤੀ ਜਾਵੇ ਤਾਂ ਉਸ ਦੁਆਰਾ ਪੈਦਾ ਕੀਤੀ ਜਾਣ ਵਾਲੇ ਏਸੀ ਦੀ ਫ੍ਰੀਕੁਐਂਸੀ ਕਿਤਨੀ ਹੋਵੇਗੀ ਜੇਕਰ ਰੋਟਰ ਦੀ ਸਪੀਡ ਦੋਹਾਂ ਹਾਲਾਤਾਂ ਵਿੱਚ ਇੱਕੋ ਜਿੰਨੀ ਹੋਵੇ? ਤਾਂ ਦੁੱਗਣੀ ਹੋਵੇਗੀ, ਅੱਧੀ ਹੋਵੇਗੀ, 4 ਗੁਣਾ ਜਾਂ ਫ੍ਰੀਕੁਐਂਸੀ ਤੇ ਕੋਈ ਫਰਕ ਨਹੀਂ ਪੈਂਦਾ। ਸੋ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ, ਉਹ ਹੈ ਦੁੱਗਣੀ। ਆਪਸ਼ਨ ਊੜਾ ਇਸ ਦਾ ਰਾਈਟ ਆਨਸਰ ਹੈ ਦੁੱਗਣੀ। ਨੈਕਸਟ ਕੁਐਸਚਨ ਚਲੀਏ ਦੋਸਤੋ। ਕੁਐਸਚਨ ਨੰਬਰ ਹੈ 8। 50 ਸੈਲਸੀਅਸ ਸੈਕਿੰਡ ਫ੍ਰੀਕੁਐਂਸੀ ਲਈ ਜੇਕਰ ਦੋ ਪੋਲਾਂ ਵਾਲਾ ਅਲਟਰਨੇਟਰ ਹੋਵੇ ਤਾਂ ਰੋਟਰ ਦੇ RPS ਕਿੰਨੇ ਹੋਣਗੇ? RPS ਕਰਨਾ ਹੈ, RPM sorry. ਹਾਂਜੀ ਦੋਸਤੋ, ਤਾਂ ਇਸ ਦਾ ਜੋ ਰਾਈਟ ਆਨਸਰ ਆਪਾਂ ਕੱਢ ਕੇ ਵੇਖ ਲੈਂਦੇ ਆ। ਤਾਂ ਇਸ ਦਾ ਜੋ ਫਾਰਮੂਲਾ ਤੁਹਾਨੂੰ ਪਹਿਲਾਂ ਮੈਂ ਕਰਾਇਆ ਹੋਇਆ ਪਿਛਲੇ ਵੀਡੀਓ ਵਿੱਚ, NS ਬਰਾਬਰ ਪੋਲਾਂ ਦੀ ਗਿਣਤੀ, ਸੌਰੀ, ਪਿੱਛੇ ਮੈਂ ਵੀਡੀਓ ਵਿੱਚ ਵੀ ਕਰਾ ਕੇ ਗਿਆ ਮੈਂ, 120 ਗੁਣਾ ਫ੍ਰੀਕੁਐਂਸੀ ਕਿੰਨੀ ਹੈ 50 ਬਟਾ ਪੋਲਾਂ ਵਾਲਾ ਦੋ ਪੋਲਾਂ ਵਾਲਾ 2, ਕੱਟ ਦਿੱਤਾ ਜੀ 60 ਤੇ 6 5 30, ਤਾਂ ਇਸ ਦਾ ਰਾਈਟ ਆਨਸਰ ਆਏਗਾ 3000। ਤਾਂ ਇਸ ਦਾ ਜੋ ਆਪਸ਼ਨ ਹੈ ਐੜਾ, ਇਸ ਦਾ ਰਾਈਟ ਆਨਸਰ ਹੈ 3000। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਚੱਲੀਏ ਦੋਸਤੋ। ਨੂਮੈਰੀਕਲ ਦੀਆਂ ਕਲਾਸਾਂ ਵੀ ਤੁਸੀਂ ਵੇਖ ਸਕਦੇ ਹੋ, ਆਪਣੇ ਚੈਨਲ ਦੇ ਵਿੱਚ ਪਲੇਲਿਸਟ ਬਣੀ ਹੋਈ ਹੈ, ਉਸ ਦੇ ਵਿੱਚ ਜਾ ਕੇ ਤੁਸੀਂ ਨੂਮੈਰੀਕਲ ਦੀ ਕਲਾਸਾਂ ਜ਼ਰੂਰ ਦੇਖ ਲਓ। ਹੁਣ ਟਾਈਮ ਬਹੁਤ ਘੱਟ ਹੁੰਦਾ ਜੀ। ਨੈਕਸਟ ਕੁਐਸਚਨ ਚੱਲੀਏ ਜੀ। ਕੁਐਸਚਨ ਨੰਬਰ ਹੈ 9। ਫੇਸ ਸੀਕੁਐਂਸ ਕਿਸ ਯੰਤਰ ਨਾਲ ਚੈੱਕ ਕੀਤਾ ਜਾਂਦਾ ਹੈ? ਮੈਗਰ, ਐਮਮੀਟਰ, ਮਲਟੀਮੀਟਰ ਜਾਂ ਫੇਸ ਸੀਕੁਐਂਸ ਟੈਸਟਰ? ਤਾਂ ਇਸ ਦਾ ਰਾਈਟ ਆਨਸਰ ਹੈ ਫੇਜ਼ ਸੀਕੁਐਂਸ ਟੈਸਟਰ ਦੇ ਨਾਲ। ਨੈਕਸਟ ਕੁਐਸਚਨ ਚੱਲੀਏ ਦੋਸਤੋ। ਕੁਐਸਚਨ ਨੰਬਰ ਹੈ 10। ਅਲਟਰਨੇਟਰ ਦੀ ਰੇਟਿੰਗ ਕਿਸ ਯੂਨਿਟ ਵਿੱਚ ਹੋਵੇਗੀ? ਕਿਲੋਵਾਟ, KVA, horse power ਜਾਂ ਉਪਰੋਕਤ ਕੋਈ ਨਹੀਂ। ਦੋਸਤੋ, ਇਸ ਦਾ ਰਾਈਟ ਆਨਸਰ ਹੈ ਉਹ ਹੈ KVA। Option ED ਇਸ ਦਾ ਬਿਲਕੁਲ ਰਾਈਟ ਆਨਸਰ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਅਲਟਰਨੇਟਰ ਬਾਰੇ। ਆਪਾਂ ਨੈਕਸਟ ਵੀਡੀਓ ਵਿੱਚ ਵੀ ਅਲਟਰਨੇਟਰ ਦੀਆਂ ਕਲਾਸ ਲੈ ਕੇ ਹਾਜ਼ਰ ਹੋਵਾਂਗੇ ਜੀ। ਉਨੀ ਦੇਰ ਤੁਸੀਂ ਇਹ ਕਲਾਸਾਂ ਦੇਖੋ ਅਤੇ ਪਿਛਲੇ ਆਪਣੇ ਕਲਾਸਾਂ ਦੇਖੋ ਤਾਂ ਜੋ ਤੁਹਾਨੂੰ ਬੇਸਿਕ ਜਾਣਕਾਰੀ ਹੋ ਸਕੇ ਜੀ। ਸੋ ਮਿਲਦੇ ਆਪਾਂ ਨੈਕਸਟ ਕਲਾਸ ਵਿੱਚ। ਸੋ ਜਿਨ੍ਹਾਂ ਦੋਸਤਾਂ ਨੂੰ ਸਾਡੀਆਂ ਸਾਰੀਆਂ ਕਲਾਸਾਂ ਦੀ PDF ਚਾਹੀਦੀਆਂ ਹੋਣ ਤਾਂ ਦਿੱਤੇ ਨੰਬਰ 96461 15144 ਇਸ ਨੰਬਰ ਤੇ ਓਨਲੀ 200 ਰੁਪਏ ਗੂਗਲ ਪੇ ਕਰਕੇ ਤੁਸੀਂ ਸਾਡੇ ਕੋਲ ਸਿੱਧਾ PDF 1200 ਦੇ ਕਰੀਬ MCQ ਲੈ ਸਕਦੇ ਹੋ, ਜਿਹੜੇ ਕਿ ਟੌਪ ਦੇ MCQ ਹਨ, ਵਿਦ ਆਨਸਰ ਵੀ ਹਨ, ਆਪਦੇ ਤਿਆਰ ਕੀਤੇ ਹੋਏ ਹਨ, ਜਿਹੜੇ ਕਿ ਵਾਰ-ਵਾਰ ਪੇਪਰਾਂ ਦੇ ਵਿੱਚ ਪੁੱਛੇ ਜਾਂਦੇ ਹਨ। ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਕਲਾਸ ਵਿੱਚ। Thank you very much.